ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਦੋਸਤ Gurwinder kalsi ਤੇ ਫੇਰ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਪਿੰਡ ਵੱਡੇ ਘਰ ਖੜੇ ਆ ਮੋਗੇ ਜ਼ਿਲ੍ਹੇ ਦੇ ਵਿੱਚ ਤੇ ਬਾਈ ਕੋਲੇ ਮੱਕੀ ਵਿਕਾਊ ਆ 4 ਕਿੱਲੇ। ਤਾਂ ਬਾਈ ਤੋਂ ਆਪਾਂ ਸਾਰੇ ਜਾਣਕਾਰੀ ਲਵਾਂਗੇ ਕਿ ਮੱਕੀ ਦਾ ਕਿਹੜਾ ਬੀਜ ਹੈ ਤੇ ਕੀ ਡਿਮਾਂਡ ਆ ਤੇ ਕਿੰਨੇ ਟਾਈਮ ਬਾਈ ਆਪਾਂ ਨੂੰ ਤਿਆਰ ਕਰਕੇ ਦੇਊਗਾ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ, ਜੇ ਕਿਸੇ ਵੀਰ ਨੇ ਮੱਕੀ ਲੈਣੀ ਆ ਅਚਾਰ ਵਾਸਤੇ ਤਾਂ ਬਾਈ ਨਾਲ ਕੰਟੈਕਟ ਕਰ ਲਿਓ ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ। ਤੇ ਆਜੋ ਆਪਾਂ ਸਾਰੀ ਜਾਣਕਾਰੀ ਬਾਈ ਤੋਂ ਲੈਂਦੇ ਆ ਮੱਕੀ ਦੇ ਬੀਜ ਬਾਰੇ ਤੇ ਕਿੰਨੇ ਟਾਈਮ ਤੋਂ ਤਿਆਰ ਹੋ ਜਾਊਗੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਜੀ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ।
ਠੀਕ ਹੈ, ਕਾਇਮ ਸਿਹਤਾਂ ਜੀ?
ਹਾਂਜੀ ਹਾਂਜੀ, ਵਧੀਆ ਜੀ।
ਤੇ ਬਾਈ ਆਪਾਂ ਮੱਕੀ ਵਿਕਾਊ ਕੀਤੀ ਆ ਤੇ ਸਾਨੂੰ ਇਹਦੇ ਬਾਰੇ ਦੱਸੋ ਕਿ ਕਿੰਨਾ ਵਾਹਣਾ ਤੇ ਕਿੰਨਾ ਜੀ ਆਪਣਾ ਬੀਜ ਪਾਇਆ ਤੇ ਕਿਹੜਾ ਬੀਜ ਪਾਇਆ?
ਬਾਈ 1844 ਬੀਜ ਆ, 4 ਕਿੱਲੇ ਮੱਕੀ ਆ ਤੇ ਤਿਆਰ ਕਰਨ ਤਾਈਂ ਆਪਣੀ ਗਾਰੰਟੀ ਹੋਊਗੀ, ਤਿਆਰ ਕਰਕੇ ਦਵਾਂਗੇ।
ਠੀਕ ਹੈ ਜੀ।
ਜਿੱਦਣ ਦਾਣੇ ਪੈ ਗਏ ਸੌਦਾ ਕਰ ਲਵੇ, ਤਿਆਰ ਕਰਨ ਤਾਈਂ ਪੂਰੀ ਗਾਰੰਟੀ ਹੋਊ ਆਪਣੀ।
ਤੇ ਆਪਾਂ ਬਾਈ ਬੀਜ ਦੀ ਗੱਲ ਕਰੀਏ ਤੇ ਬੀਜ ਕਿਹੜਾ ਪਾਇਆ ਜੀ ਆਪਾਂ?
1844 ਹੈ ਜੀ, 9-9 ਕਿਲੋ ਬੀਜ ਵਾਲੀ ਹੈ ਜੀ, ਆਲੂ ਵਾਲੀ ਮੱਕੀ ਆ।
ਅੱਛਾ, ਆਲੂ ਵਾਲੀ ਮੱਕੀ ਹੈ ਤੇ 9 ਕਿਲੋ ਬੀਜ ਆ।
ਹਾਂਜੀ।
ਤੇ ਬਾਈ ਜੇ ਆਪਾਂ ਪੈਸਿਆਂ ਦੀ ਗੱਲ ਕਰੀਏ, ਕੀ ਡਿਮਾਂਡ ਰੱਖੀ ਆ?
ਉਹ ਮੌਕੇ ਤੇ ਹੋ ਜੂ ਜੀ, ਪੈਸਿਆਂ ਦਾ ਤਾਂ ਕੋਈ ਚੱਕਰ ਨਹੀਂ, ਮਾਨ ਤਾਨ ਕਰ ਦਾਂਗੇ।
ਮਤਲਬ ਜੋ ਮਾਨਤਾਨ ਕਰੋਗੇ ਮੌਕੇ ਤੇ।
ਹਾਂਜੀ ਹਾਂਜੀ।
ਤੇ ਕਿੰਨੇ ਟਾਈਮ ਦੇ ਵਿੱਚ ਤਿਆਰ ਹੋ ਜੂ ਜੀ ਇਹ?
ਆ 15-20 ਦਿਨਾਂ 'ਚ ਤਿਆਰ ਹੋ ਜੂਗੀ ਫੁੱਲ, 15 ਤੋਂ 20 ਦਿਨ ਤਾਈਂ ਜੀ।
15 20 ਦਿਨਾਂ। ਤੇ ਕਿੰਨਾ ਏਰੀਆ ਜੀ ਇਹ?
4 ਕਿੱਲੇ ਜੀ।
4 ਕਿੱਲੇ ਪੂਰੇ ਆ ਜੀ?
ਹਾਂਜੀ, ਭਾਵੇਂ ਪੈਲੀ ਮੈਨ ਲਵੇ, ਕੋਈ ਚੱਕਰ ਨਹੀਂ।
ਠੀਕ ਹੈ ਜੀ। ਤੇ ਮੇਨ ਗੱਲ ਲਾਸਟ ਤੇ ਇਹ ਗੱਲ ਆ ਜੀ, ਇੱਕ ਤੁਸੀਂ ਐਡਰੈਸ ਦੱਸ ਦਿਓ ਆਪਦਾ ਤੇ ਫੋਨ ਨੰਬਰ ਦੱਸੋ ਜੀ।
ਪਿੰਡ ਵੱਡਾ ਘਰ ਆ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹਾਂਜੀ,
ਨੰਬਰ ਹੈਗਾ 62803 48945, 9417701469।
ਮਤਲਬ ਜਿਹੜੇ ਵੀਰ ਨੇ ਆਉਣਾ ਤੁਹਾਨੂੰ ਫੋਨ ਕਰਕੇ ਆਵੇ।
ਹਾਂਜੀ ਹਾਂਜੀ।
ਤੇ ਮੇਨ ਗੱਲ ਕਿ ਜਿਹੜਾ ਤੁਸੀਂ ਬੀਜ ਦੀ ਗੱਲ ਕੀਤੀ, ਬੀਜ ਪੱਕਾ ਉਹੀ ਹੋਊਗਾ ਜੀ?
ਵੀ ਪੱਕਾ 1844 ਆ ਜੀ।
ਠੀਕ ਹੈ ਜੀ। ਚਲੋ ਬਾਈ ਜੀ, ਬਹੁਤ ਧੰਨਵਾਦ ਤੁਹਾਡਾ।
ਧੰਨਵਾਦ।